ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣਾਂ ਤੇ ਭਰਾਵਾਂ ਨੂੰ। ਲਓ ਜੀ, ਅੱਜ ਆਪਾਂ ਪੰਜੀਰੀ ਬਣਾਉਣ ਲੱਗੇ ਹਾਂ, ਜਿਹਦੇ ਵਿੱਚ ਆਪਾਂ ਬਦਾਮ, ਅਖਰੋਟ, ਅਲਸੀ, ਫੁੱਲ ਮਖਾਣੇ, ਆਟਾ ਤੇ ਭੁੱਜੇ ਹੋਏ ਚਨੇ ਦੀ ਦਾਲ ਤੇ ਕਮਰਕਾਸ ਤੇ ਕੁਝ ਚੀਜ਼ਾਂ ਇੰਡੀਆ ਤੋਂ ਮੰਗਵਾਈਆਂ ਸੀ ਗ੍ਰੈਂਡ ਕਰਾ ਕੇ, ਠੀਕ ਹੈ। ਤੇ ਅੱਗੇ ਆਪਾਂ ਪੰਜੀਰੀ ਬਣਾਉਣੀ ਸ਼ੁਰੂ ਕਰਦੇ ਹਾਂ
ਜੀ। ਹੁਣ ਆਪਣਾ ਆਟਾ ਤੇ ਚਨੇ ਦੀ ਦਾਲ ਗ੍ਰੈਂਡ ਕਰਕੇ ਆਪਾਂ ਭੁੰਨ ਲਿਆ। ਇੱਧਰ ਆਪਾਂ ਜੋ ਬਦਾਮ ਤੇ ਸਾਰਾ ਸਮਾਨ ਸੀ, ਉਹਨਾਂ ਨੂੰ ਫਰਾਈ ਕਰਕੇ, ਰੋਸਟਡ ਕਰਕੇ, ਇਹਨਾਂ ਨੂੰ ਆਪਾਂ ਗ੍ਰੈਂਡ ਕਰਕੇ ਪਾਊਡਰ ਬਣਾ ਲਿਆ। ਤੇ ਇਹ ਹੈ ਆਪਣੀ ਬਰਾਊਨ ਸ਼ੂਗਰ। ਹੁਣ ਆਪਾਂ ਸਾਰਾ ਸਮਾਨ ਉਹਦੇ ਵਿੱਚ ਪਾ ਕੇ ਮਿਕਸ ਕਰਕੇ ਤੁਹਾਨੂੰ ਬਾਅਦ ਵਿੱਚ ਦਿਖਾਉਂਦੇ। ਹੁਣ ਆਪਾਂ ਇਹਦੇ ਵਿੱਚ ਪਾਤੇ ਥੋੜ੍ਹੇ ਜਿਹੇ ਤਿਲ ਤੇ ਥੋੜ੍ਹੀ ਜਿਹੀ ਕਿਸ਼ਮਿਸ਼। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਪੰਜੀਰੀ ਦਾ ਕਲਰ ਤੇ ਪੰਜੀਰੀ।
ਹਾਂਜੀ, ਪੰਜੀਰੀ ਰੈਡੀ ਆ। ਦੇਖੋ ਤੁਸੀਂ, ਕਲਰ is very nice. ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਬਣੀ। ਆਪਾਂ ਨਵੀਂ ਵੀਡੀਓ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ। ਸਪੋਰਟ ਫੋਰ ਮੀ, ਲਾਈਕ ਕਰ ਦਿਓ ਪਲੀਜ਼ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ, ਪਲੀਜ਼ ਪਲੀਜ਼ ਪਲੀਜ਼।